ਸਰਕਾਰ ਆਪਣੀ ਚੱਲ ਰਹੀ ਹੈ, ਇਹ ਫਸਟ ਟਾਈਮ ਹੋਇਆ ਕਿ ਇੱਕ ਤਾਂ ਇਹ ਜਿਹੜਾ ਇਹ ਸੜਕਾਂ ਦਾ ਟੈਂਡਰ ਦਿੱਤਾ ਗਿਆ, ਉਸ ਠੇਕੇਦਾਰ ਨੂੰ ਵਿੱਚ ਕਲੌਜ਼ ਵਿੱਚ ਸ਼ਰਤ ਪਾ ਕੇ ਦਿੱਤਾ ਗਿਆ ਕਿ ਜੇ ਪੰਜ ਸਾਲ ਦੇ ਅੰਦਰ ਅੰਦਰ ਇਸ ਸੜਕ ਨੂੰ ਕਿਸੇ ਵੀ ਕਿਸਮ ਦਾ ਕੋਈ ਨੁਕਸਾਨ ਹੁੰਦਾ, ਇਹਦਾ ਜ਼ਿੰਮੇਦਾਰ ਠੇਕੇਦਾਰ ਹੋਊਗਾ। ਨੰਬਰ ਇੱਕ, ਇਹਦਾ ਇਹਦੇ 'ਚ ਖੱਡਾ ਪੈਂਦਾ ਹੈ, ਉਹਦੀ ਰਿਪੇਅਰ, ਉਹਦੀ ਮੇਨਟੇਨੈਂਸ ਕਰਨੀ ਠੇਕੇਦਾਰ ਦਾ ਕੰਮ ਹੋਊਗਾ। ਔਰ ਇਹ ਚੱਲਦੀ ਸੜਕ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਜਮਾਂ ਹੀ ਗਰਮ ਗਰਮ ਹਲੇ ਇਹ ਪ੍ਰੀਮਿਕਸ ਹੈ ਜਿਹੜੀ ਦੇਖ ਰਹੇ ਹੋ, ਹਜੇ ਇਹਦੇ ਤੇ ਇੱਕ ਕੋਟ ਹੋਰ ਪੈਣਾ ਹੈ, ਜਿਹੜਾ ਕਿ ਇਹਦੇ ਵਿੱਚ ਜਾਣੀ ਕਿ ਪੂਰਾ ਐਨ ਅੰਦਰ ਤੱਕ ਜਾ ਕੇ ਇਹਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਵੀ ਇਹਨੂੰ ਜਾਮ ਕਰੂਗਾ ਵੀ ਤਾਂ ਜੋ ਇਹ ਉਖੜ ਨਾ ਸਕੇ। ਔਰ ਇਹਦਾ ਵੀ ਸੈਂਪਲ ਭਰਿਆ ਜਾਊਗਾ, ਇਹਦੀ ਸੈਂਪਲਿੰਗ ਭਰਾ ਕੇ ਲੈਬੋਰਟਰੀ 'ਚ ਭੇਜਾਂਗੇ ਵੀ ਤਾਂ ਜੋ ਇਹਨਾਂ ਦੀ ਜਿਹੜੀ ਲੁੱਕ ਵਿੱਚ ਮਲਾਈ ਹੋਈ ਹੈ ਬਜਰੀ ਦੇ ਉਹ ਪੂਰੀ ਹੈ, ਜਿਹੜੀ ਇਹਦੇ 'ਚ ਮਟੀਰੀਅਲ ਹੋਰ ਵੀ ਜਿਹੜਾ ਇਹਨਾਂ ਨੇ ਪਾਣਾ ਹੈ ਬਾਅਦ ਚੋਂ ਇੱਕ ਇਹਦੇ ਉੱਤੇ ਉਹਨੂੰ ਕਿਹੜੀ ਕੋਟਿੰਗ ਕਹਿੰਦੇ ਆ, ਸੀਲ ਕੋਟਿੰਗ, ਜਿਹੜੀ ਸੀਲ ਕੋਟਿੰਗ ਕਰਨੀ ਹੈ ਕਿਆ ਉਹ ਪ੍ਰੋਪਰ ਮਟੀਰੀਅਲ ਦੀ ਹੋਊਗੀ। ਇੱਕ ਇੱਕ ਚੀਜ਼ ਇਹ ਚੈੱਕ ਕੀਤੀ ਜਾਊਗੀ, ਇੰਸ਼ੋਰ ਕੀਤਾ ਜਾਊਗਾ ਵੀ ਕੁਆਲਿਟੀ ਠੀਕ ਹੋਵੇ। ਦੇਖੋ, ਲੋਕ ਬੜੇ ਆਸਾਂ ਦੇ ਨਾਲ ਸਰਕਾਰਾਂ ਚੁਣਦੇ ਨੇ ਔਰ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਹੁੰਦਾ ਲੋਕਾਂ ਨੇ ਦਾ, ਜਿਹੜਾ ਟੈਕਸ ਦੇ ਰੂਪ 'ਚ ਲੋਕ ਭਰਦੇ ਨੇ। ਔਰ ਜਦੋਂ ਇਮਾਨਦਾਰ ਸਰਕਾਰ ਇਮਾਨਦਾਰੀ ਨਾਲ ਕੰਮ ਕਰੇ, ਇਹ ਸੜਕਾਂ ਘੱਟੋ ਘੱਟ ਨਹੀਂ ਤਾਂ ਸੱਤ ਅੱਠ ਦਸ ਸਾਲ ਇਹਨਾਂ ਨੂੰ ਮੁਰੰਮਤ ਦੀ ਜ਼ਰੂਰਤ ਪੈਣੀ ਨਹੀਂ ਚਾਹੀਦੀ। ਸੋ ਅੱਗੇ ਵੀ ਸਰਕਾਰਾਂ 'ਚ ਸੜਕਾਂ ਬਣਦੀਆਂ ਅਸੀਂ ਦੇਖੀਆਂ, ਉਧਰੋਂ ਸੜਕ ਉਹ ਪਿੱਛੋਂ ਬਣਾਉਣੀ ਸ਼ੁਰੂ ਕਰਦੇ ਸੀ, ਜਿੱਥੇ ਤੱਕ ਇਹ ਮੁੱਕਦੀ ਸੀ ਪਿੱਛੋਂ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਸੀ, ਪਿੱਛੋਂ ਪੂਰੇ ਦੇ ਪੂਰੇ ਖਲੇਫੜੇ ਲੈਣੇ ਸ਼ੁਰੂ ਹੋ ਜਾਂਦੇ ਸੀ। ਸੋ ਹੁਣ ਅਸੀਂ ਇੰਸ਼ੋਰ ਕੀਤਾ ਵੀ ਇਹ ਸੜਕਾਂ ਜਿਹੜੀਆਂ ਇਹਨਾਂ ਦੀ ਜਿਹੜੀ ਮਿਆਦ ਹੈ ਉਹ ਘੱਟੋ ਘੱਟ ਨਹੀਂ ਤਾਂ ਅੱਠ ਦਸ ਸਾਲ ਦੀ ਹੋਣੀ ਚਾਹੀਦੀ ਹੈ ਔਰ ਪੰਜ ਸਾਲ ਦੀ ਉਸ ਠੇਕੇਦਾਰ ਨੂੰ ਅਸੀਂ ਇਹਦੇ 'ਚ ਬਾਉਂਡ ਕੀਤਾ। Thank thank you, ਧੰਨਵਾਦ ਜੀ ਬਹੁਤ ਬਹੁਤ। ਲਾਈਵ ਹੋ ਗਈ ਸੀ। ਸ਼ਾਰਟ ਸ਼ੂਟ ਜੇ ਜਿਹੜੇ ਲੈਣੇ ਨੇ ਉਸ ਹਿਸਾਬ ਨਾਲ ਲੈ ਲਿਓ। ਤੂੰ ਵੀ ਇਹਦੇ ਸ਼ਾਟ ਇਸ ਹਿਸਾਬ ਨਾਲ ਲੈ ਲਈਆਂ ਮਸ਼ੀਨਾਂ ਦੇ। ਆਪਣੇ ਬੰਦੇ ਹੁਣ ਮਾੜੇ ਜਿਹੇ ਪਰੇ ਹੋ ਜਾਓ, ਇਹਨਾਂ ਨੂੰ ਮਸ਼ੀਨਾਂ ਦੇ ਸ਼ਾਟ ਲੈਣ ਦਿਓ। ਇਹਦਾ ਉਦਘਾਟਨ ਤੁਸੀਂ ਕਰੋ ਰੋਡ ਦਾ। ਆਓ ਰੀਬਨ ਕੱਟੋ, ਉਰੇ ਆਓ ਪੁੱਤ, ਆ ਜਾਓ ਆ ਜਾਓ ਮੇਰਾ ਬੱਚਾ, ਉਰੇ ਆਓ, ਉਰੇ ਆਓ, ਸੈਂਟਰ ਉਰੇ ਖੜੋ, ਆਓ ਆਓ ਮੇਰੀਆਂ ਧੀਆਂ, ਉਰੇ ਆਓ, ਆਓ ਜਿਉਂਦੇ ਰਹੋ।
ਖੜ ਜਾ ਬੱਚੇ, ਖੜ ਜਾ, ਸੰਗੋ ਨਾ। ਗੱਬੇ ਖੜੋ, ਗੱਬੇ। ਤੁਸੀਂ ਸਕੂਲ ਦੇ ਲੰਘਣਾ ਇੱਥੋਂ।
ਆਓ ਜੀ, ਰੀਬਨ ਕਟਾਓ ਕੁੜੀਆਂ ਤੋਂ। ਲਿਆਓ ਜੀ ਲਿਆਓ। ਨਸਰਾਣੀ ਉਹ ਵਾਹ ਮੇਰਾ ਪੁੱਤ, ਆ ਖੋਲ ਲੋ, ਲਿਆਓ ਇੱਧਰ ਲਿਆਓ ਬਈ ਕੁੜੀਆਂ ਤੋਂ ਉਦਘਾਟਨ ਇੱਧਰ ਨੂੰ ਕਰੋ।
ਬੱਚੇ ਆਓ ਸਰ, ਲਾਈਨ ਚ ਆਇਓ।
ਸਾਰੀਆਂ ਧੀਆਂ ਹੱਥ ਲਾਓ, ਫੜੋ, ਇੱਧਰ ਲਿਆਓ ਜੀ, ਆਹ ਥੋੜਾ ਪਿੱਛੇ ਉਹਦੇ ਮੈਨੂੰ ਫੜਾ ਦਿਓ। ਲੈ ਬੱਚੇ, ਇਹ ਆਪਣਾ ਫੜ ਕੇ ਰੀਬਨ ਫੜੋ ਪਹਿਲਾਂ, ਇੱਕ ਜਣਾ ਰੀਬਨ ਫੜੋ, ਕੱਟੋ। ਬੋਲੇ ਸੋ ਨਿਹਾਲ।
ਲਓ ਬੱਚੇ ਖਾਓ, ਆ ਲਓ, ਮੂੰਹ ਮਿੱਠਾ ਕਰੋ। ਤੁਹਾਡੇ ਪਿੰਡ ਦੀ ਸੜਕ ਬਣ ਰਹੀ ਹੈ, ਬਣ ਕੇ ਤਿਆਰ ਹੋ ਰਹੀ ਹੈ, ਤੁਹਾਡੇ ਸਕੂਲ ਤੱਕ ਜਾਓ। ਲਓ ਪੁੱਤਰ, ਚੱਕੋ ਚੱਕੋ ਮੇਰਾ ਬੱਚਾ, ਲਓ।
ਸਾਰੀਆਂ ਲਓ ਬੱਚੇ, ਤੁਸੀਂ ਅੱਗੇ ਆਓ।
ਲਓ, ਸਾਰੇ ਨੇ ਲੈ ਲਓ ਥੋੜੇ।
ਲੈ ਰਾਜੇ, ਲੈ।
ਲੈ।
ਆ ਜਾ ਰਾਜੇ, ਅੱਗੇ ਆ ਜਾ।
ਅੱਜ ਇਹ ਸੜਕਾਂ ਦਾ ਉਦਘਾਟਨ ਦੇਖੋ, ਕੁਦਰਤ ਕਹਿੰਦੇ ਪਰਮਾਤਮਾ ਬੜਾ ਦਿਆਲ ਹੁੰਦਾ ਹੈ। ਅਸੀਂ ਤਾਂ ਅੱਜ ਇਹ ਸੜਕ ਦੇਖਣ ਆਏ ਸੀ ਔਰ ਇਹਦਾ ਉਦਘਾਟਨ ਕਰਨਾ ਸੀ। ਮੈਂ ਦੇਖਿਆ ਸਾਡੀਆਂ ਛੋਟੀਆਂ-ਛੋਟੀਆਂ ਧੀਆਂ ਸਕੂਲ ਤੋਂ ਪੜ੍ਹ ਕੇ ਨਸਰਾਲੀ ਪਿੰਡ ਨੂੰ ਜਾ ਰਹੀਆਂ ਸੀ। ਮੈਨੂੰ ਬੜਾ ਚਾਅ ਹੋਇਆ, ਮੈਂ ਕਿਹਾ ਸਾਡੀਆਂ ਧੀਆਂ ਉਦਘਾਟਨ ਕਰਨ ਤੇ ਇਸ ਤੋਂ ਵੱਡਾ ਹੋਰ ਕੀ ਹੋ ਸਕਦਾ ਹੈ। ਇਹ ਬੱਚੀਆਂ ਨੇ ਉਰੇ ਪੜ੍ਹਨਾ ਹੈ, ਪੜ੍ਹ ਕੇ ਵੱਡੀਆਂ ਹੋਣਾ ਹੈ, ਫਿਰ ਇਹਨਾਂ ਨੇ ਆਪਣੀ ਜ਼ਿੰਦਗੀ ਜਿਉਣੀ ਹੈ। ਸੋ ਜਦੋਂ ਹੁਣ ਇਹ ਕਦੇ ਇਸ ਸੜਕ ਤੇ ਹੀ ਰੋਜ਼ ਲੰਘਿਆ ਕਰਨਗੀਆਂ, ਇਹ ਸੋਚਿਆ ਕਰਨਗੀਆਂ ਵੀ ਇਸ ਸੜਕ ਦਾ ਉਦਘਾਟਨ ਅਸੀਂ ਆਪਣੇ ਹੱਥ ਨਾਲ ਕੀਤਾ ਹੋਇਆ। ਸੋ ਜਿਉਂਦੀਆਂ ਰਹਿਣ, ਵਸਦੀਆਂ ਰਹਿਣ, ਚੜ੍ਹਦੀ ਕਲਾ ਕਰੋ ਬੱਚੇ, ਜਿਉਂਦੇ ਰਹੋ, ਵਸਦੇ ਰਹੋ। ਚੰਗਾ ਪੁੱਤਰ, ਓਕੇ।
ਸਾਡੇ ਵੱਲ ਨਾ ਦੇਖਿਓ।
ਬਸ।
ਹੋਰ ਲਵਾਣਾ ਜੀ ਇੱਕ ਚੱਕ ਲਈ ਆ ਫੋਟੋ। ਚਲੋ।
ਚਲੋ।
ਚਲੋ ਓਕੇ ਵੀਰੇ।
ਗਾਣਾ ਬੋਲ ਪੈਂਦਾ। ਨਹੀਂ ਨਹੀਂ, ਮੈਂ ਤਾਂ ਨਹੀਂ ਕਰ ਰਿਹਾ, ਲੱਗੇਗਾ ਕੋਈ ਕਹਿੰਦਾ।